ਰਾਗ ਗੂਜਰੀ ਘਰ ਦੂਜੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਚਾਰ ਬੰਦਾਂ ਵਾਲੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਅਕਾਲ ਪੁਰਖ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਦੁਨੀਆਦਾਰੀ ਮਨੁੱਖ ਕਰਮ ਕਾਂਡ ਕਰਦੇ ਨੇ, ਇਸ਼ਨਾਨ, ਸੰਧਿਆ ਅਤੇ ਛੇ ਪ੍ਰਸਿੱਧ ਮਿੱਥੇ ਹੋਏ ਧਾਰਮਿਕ ਕਰਮ ਕਮਾਉਂਦੇ ਨੇ। ਇਹਨਾਂ ਕੰਮਾਂ ਵਿੱਚ ਹੀ ਇਹ ਲੋਕ ਪਰਚੇ ਰਹਿੰਦੇ ਨੇ, ਪਰ ਇਹਨਾਂ ਦੇ ਮਨ ਵਿੱਚ ਟਿਕੀ ਹੋਈ ਹਉਮੈ ਦੀ ਮੈਲ ਇਹਨਾਂ ਕੰਮਾਂ ਨਾਲ ਨਹੀਂ ਉਤਰਦੀ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਉਹ ਮਨੁੱਖ ਜਨਮਾਂ ਦੀ ਬਾਜ਼ੀ ਹਾਰ ਜਾਂਦੇ ਨੇ। ਹੇ ਮੇਰੇ ਮਾਲਿਕ ਪ੍ਰਭੂ, ਕਿਰਪਾ ਕਰਕੇ ਮੈਨੂੰ ਦੁਰਮਤ ਤੋਂ ਬਚਾਈ ਰੱਖੋ। ਮੈਂ ਵੇਖਦਾ ਹਾਂ ਕਿ ਕਰੋੜਾਂ ਮਨੁੱਖਾਂ ਵਿੱਚੋਂ ਕੋਈ ਵਿਰਲਾ ਮਨੁੱਖ ਤੁਹਾਡਾ ਸੱਚਾ ਭਗਤ ਹੈ। ਦੁਰਮਤ ਦੇ ਕਾਰਨ ਹੋਰ ਸਾਰੇ ਮਤਲਬੀ ਹੀ ਨੇ, ਆਪਣੇ ਮਤਲਬ ਦੀ ਖਾਤਰ ਵਿਖਾਵੇ ਲਈ ਹੀ ਧਾਰਮਿਕ ਕੰਮ ਕਰ ਰਹੇ ਨੇ। ਸਾਰੇ ਸ਼ਾਸਤਰ, ਸਾਰੇ ਵੇਦ, ਸਾਰੀਆਂ ਸਮ੍ਰਿਤੀਆਂ, ਇਹ ਸਾਰੇ ਅਸੀਂ ਪੜਤਾਲ ਕਰਕੇ ਵੇਖ ਲਏ ਨੇ। ਇਹ ਸਾਰੇ ਹੀ ਇੱਕੋ ਗੱਲ ਪੁਕਾਰ ਪੁਕਾਰ ਕੇ ਕਹਿ ਰਹੇ ਨੇ ਕਿ ਗੁਰੂ ਦੀ ਸ਼ਰਨ ਆਉਣ ਤੋਂ ਬਿਨਾਂ ਕੋਈ ਮਨੁੱਖ ਮਾਇਆ ਦੇ ਮੋਹ ਆਦਿਕ ਤੋਂ ਮੁਕਤੀ ਨਹੀਂ ਪਾ ਸਕਦਾ। ਤੁਸੀਂ ਵੀ ਬੇਸ਼ੱਕ ਮਨ ਵਿੱਚ ਵਿਚਾਰ ਕਰਕੇ ਵੇਖ ਲਵੋ, ਇਹੀ ਗੱਲ ਠੀਕ ਹੈ। ਇਹ Hukamnama ਚਾਰ ਸੌ ਪੰਚਾਨਵੇਂ ਅੰਗ ਉੱਤੇ ਸੁਭਾਇਮਾਨ ਹੈ। ਆਓ ਇਸ ਹੁਕਮਨਾਮੇ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ ਤੇ ਗੁਰੂ ਨਾਲ ਜੁੜੀਏ।